ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਯਾਤਰਾ ਹੋਈ ਮੁਅੱਤਲ। ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਜਾਣ ਵਾਲੀ ਸੰਗਤ ਨੂੰ ਭਾਰਤ ਵਾਲੇ ਪਾਸੇ ਚੈੱਕ ਪੋਸਟ ਤੋਂ ਹੀ ਭੇਜਿਆ ਵਾਪਸ। ਮੁੰਬਈ ਤੋਂ ਵੀ ਦਰਸ਼ਨਾਂ ਲਈ ਆਇਆ ਸੀ ਇੱਕ ਸ਼ਰਧਾਲੂ, ਜੋ ਬਿਨਾਂ ਦਰਸ਼ਨ ਕੀਤੇ ਹੀ ਪਰਤਿਆ ਵਾਪਸ। ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਜਾਣ ਵਾਲੀਆਂ ਸੰਗਤਾਂ ਨੂੰ ਡੇਰਾ ਬਾਬਾ ਨਾਨਕ ਕੋਰੀਡੋਰ ਚੈੱਕ ਪੋਸਟ ਤੋਂ ਹੀ ਵਾਪਸ ਭੇਜ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਕਰਤਾਰਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਜੋ ਕਿ ਸਵੇਰ ਤੋਂ ਹੀ ਡੇਰਾ ਬਾਬਾ ਨਾਨਕ ਵਿਖੇ ਸ਼੍ਰੀ ਕਰਤਾਰਪੁਰ ਸਾਹਿਬ ਦਰਸ਼ਨਾਂ ਲਈ ਉਡੀਕ ਕਰ ਰਹੀਆਂ ਸਨ, ਪਰ ਭਾਰਤੀ ਅਧਿਕਾਰੀਆਂ ਨੇ ਉਹਨਾਂ ਨੂੰ ਦੱਸਿਆ ਕਿ ਭਾਰਤ ਸਰਕਾਰ ਵੱਲੋਂ ਐਡਵਾਈਜ਼ਰੀ ਆਈ ਹੈ ਕਿ ਸੁਰੱਖਿਆ ਦੇ ਧਿਆਨ ਰੱਖਦਿਆਂ ਉਹਨਾਂ ਨੂੰ ਪਾਕਿਸਤਾਨ ਨਹੀਂ ਜਾਣ ਦਿੱਤਾ ਜਾਵੇਗਾ ਅਤੇ ਉਹਨਾਂ ਨੂੰ ਸ਼੍ਰੀ ਡੇਰਾ ਬਾਬਾ ਨਾਨਕ ਤੋਂ ਹੀ ਵਾਪਸ ਭੇਜ ਦਿੱਤਾ ਗਿਆ। ਉਹ ਤੁਹਾਨੂੰ ਦੱਸ ਦਈਏ ਕਿ ਅੱਜ ਸ਼੍ਰੀ ਕਰਤਾਰਪੁਰ ਸਾਹਿਬ ਦਰਸ਼ਨਾਂ ਲਈ 491 ਲੋਕਾਂ ਨੂੰ ਜਾਣ ਦੀ ਮਨਜ਼ੂਰੀ ਮਿਲੀ ਸੀ, ਪਰ ਉੱਥੇ 200-250 ਦੇ ਕਰੀਬ ਹੀ ਸ਼ਰਧਾਲੂ ਪਹੁੰਚੇ ਸਨ, ਜਿਨ੍ਹਾਂ ਨੂੰ ਸੁਰੱਖਿਆ ਦੇ ਮੱਦੇਨਜ਼ਰ ਜੋ ਭਾਰਤ ਪਾਕਿਸਤਾਨ ਦਾ ਤਣਾਅ ਵਧਿਆ, ਉਸ ਨੂੰ ਦੇਖਦਿਆਂ ਹੋਇਆਂ ਜੋ ਯਾਤਰਾ ਮੁਅੱਤਲ ਕੀਤੀ ਗਈ ਹੈ, ਉਸ ਨੂੰ ਵੇਖਦਿਆਂ ਹੋਇਆਂ ਜੋ ਸ਼ਰਧਾਲੂ ਆਏ ਸਨ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ।
ਸਭ ਤੋਂ ਪਹਿਲੇ ਤੇ ਭਾਰਤ ਮਾਤਾ ਦੀ ਜੈ। ਜੋ ਆਰਮੀ ਭਰਾਵਾਂ ਨੇ, ਸਾਡੇ ਦੇਸ਼ ਦੇ ਸਿਪਾਹੀਆਂ ਨੇ ਜੋ ਕਿਹਾ, ਵਧੀਆ ਕਿਹਾ ਕਿ ਨਾ ਜਾਓ, ਜੋ ਕਿ ਮਾਹੌਲ ਖਰਾਬ ਚੱਲਣ ਡਿਆ, ਉਹਦੀ ਵਜ੍ਹਾ ਕਾਰਨ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ। ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆ। ਲੜਾਈ ਦਾ ਮਾਹੌਲ ਜਾਪਣ ਡਿਆ, ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ। ਜੈ ਹਿੰਦ ਸਾਰਿਆਂ ਨੂੰ।
ਮੇਰਾ ਨਾਮ ਤਾਂ ਕਸ਼ਮੀਰਾ ਸਿੰਘ ਹੈ।
ਕਿੱਥੋਂ ਆਏ, ਕਿੱਥੋਂ ਸੰਗਤ?
ਅਸੀਂ ਆਏ ਹਾਂ ਫਤਿਹਗੜ੍ਹ ਸਾਹਿਬ।
ਤੇ ਕੀ ਕਹਿੰਦੇ ਕੀ ਹੈ ਭਾਜੀ ਹੁਣ?
ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਅਭੀ ਅੱਗੇ ਜਾਣ ਤੇ ਬਾਅਦ ਦੇ ਵਿੱਚ ਅਪਲਾਈ ਕਰ ਸਕਦੇ ਮੈਂ ਬਾਅਦ 'ਚ, ਜਦੋਂ 5-4 ਦਿਨ ਬਾਅਦ, ਜਦੋਂ ਮਾਹੌਲ ਠੀਕ ਹੋ ਜਾਵੇ।
ਤੁਸੀਂ ਸਵੇਰੇ ਵੀ ਜਦੋਂ ਘਰੋਂ ਤੁਰੇ ਹੋਵੋਗੇ, ਉਦੋਂ ਵੀ ਮਨ ਦੇ ਵਿੱਚ ਹੋਏਗਾ ਸ਼ਾਇਦ।
ਉਦੋਂ ਹੈ ਸੀ, ਪਰ ਨਹੀਂ ਦੇਖਿਆ ਵੀ ਚੱਲ ਠੀਕ ਹੈ, ਕੋਈ ਸ਼ਾਇਦ ਲੰਘਣ ਦੇ ਦੇਣ।
ਕਿਉਂਕਿ ਗੁਰੂ ਦਾ ਦਰ ਹੈ, ਸ਼ਾਇਦ ਗੁਰੂ ਦੇ ਦਰ ਤੇ।
ਤਾਂ ਇਸੇ ਕਰਕੇ ਆਏ।
ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ। ਉੱਪਰੋਂ ਪਰਮਿਸ਼ਨ ਮਿਲ ਜਾਂਦੀ, ਫਿਰ ਜਾਣ ਦੇ ਦਿੰਦੇ।
ਵੇਟ ਕੀਤੀ ਸ਼ਾਇਦ ਤੁਸੀਂ ਕਾਫੀ ਦੇਰ।
ਵੇਟ ਕਰੀ ਅੱਧਾ ਘੰਟਾ।
ਸਾਰੇ ਵਾਪਸ ਮੋੜਤੇ ਜੀ, ਹਾਂਜੀ ਹਾਂਜੀ।
ਕਿੰਨੇ ਕੁ ਸ਼ਰਧਾਲੂ ਸਨ?
ਸ਼ਰਧਾਲੂ 200 ਤੋਂ ਉੱਪਰ ਸੀਗਾ ਜੀ, 230 35 ਸੀਗੇ ਜੀ। ਹਾਂਜੀ।
ਭਾਜੀ, ਕਿੰਨੇ ਕੁ ਸ਼ਰਧਾਲੂ ਹੈਗੇ ਸੀ ਉੱਥੇ?
ਹਾਂਜੀ।
ਕਿੰਨੇ ਕੁ ਲੋਕ ਸੀ ਤੁਸੀਂ?
ਅਸੀਂ ਪੰਜ ਜਣੇ ਸੀਗੇ ਜੀ, ਟੋਟਲ 235 40 ਬੰਦੇ ਸੀਗੇ ਜੀ। ਹਾਂਜੀ ਹਾਂਜੀ।
ਤੇ ਕੀ ਕਿਹਾ?
ਹਾਂਜੀ।
ਕੀ ਕਹਿ ਕੇ ਮੋੜਤਾ?
ਗੇਟ ਨਹੀਂ ਖੁੱਲਿਆ ਪਾਕਿਸਤਾਨ ਤੋਂ ਜੀ, ਗੇਟ ਖੁੱਲਿਆ ਨਹੀਂ ਹੈ।
ਧੀਰ ਕੌਰ।
ਅੱਛਾ, ਤੁਸੀਂ ਦਰਸ਼ਨ ਲਈ ਗਏ ਸੀ, ਕੀ ਕਹਿੰਦੇ ਕੀ ਆ ਅੱਗੇ ਤੁਹਾਨੂੰ?
ਹਾਂਜੀ। ਬਸ ਉਸੋਂ ਆਰਡਰ ਨਹੀਂ ਆਇਆ ਨਾ, ਹਾਂ, ਦਰਸ਼ਨਾਂ ਦਾ ਬਸ ਆਈ ਨਹੀਂ।
ਮਨ ਦੇ ਵਿੱਚ ਤੇ ਮਲਾਲ ਹੋ, ਇੱਕ ਮਲਾਲ ਤੇ ਰਹਿੰਦਾ ਨਾ, ਗੁਰੂ ਦੇ ਦਰ ਤੇ ਚੱਲੇ ਸੀ।
ਮਨ ਦੇ ਵਿੱਚ ਠੀਕ ਹੈ, ਹਾਂ, ਠੀਕ ਹੈ। ਹਾਂ, ਵੀ ਚੱਲੇ ਸੀ, ਹਾਂ, ਇਹ ਤਾਂ ਹੈਗਾ ਹੀ ਵੀ ਘਰੋਂ ਵੀ ਇੱਕ ਮਨ ਤੁਰੇ ਸੀਗੇ ਵੀ ਦਰਸ਼ਨ ਕਰਕੇ ਆਈਏ, ਹਨਾ, ਹਾਂ, ਪਰ ਨਹੀਂ।
ਤੇ ਮੈਂ ਬੰਬੇ ਤੋਂ ਆਇਆ।
ਹਾਂਜੀ, ਅੱਜ ਤੁਸੀਂ ਆਏ ਇੱਥੇ ਕਰਤਾਰਪੁਰ, ਕਿਸ ਤਰ੍ਹਾਂ ਕੀ ਗੱਲਬਾਤ ਹੋਈ ਤੁਹਾਡੀ?
ਸਰ, ਅੰਦਰ ਗੱਲਬਾਤ ਇਹ ਹੋਈ ਹੈ, ਸਿਕਿਉਰਿਟੀ ਦੇ ਕਰਕੇ ਜਾਣ ਨਹੀਂ ਦੇ ਰਹੇ। ਕਹਿੰਦੇ ਉੱਥੇ ਤਾਂ ਐਂਟਰੀ ਮਿਲ ਜਾਣੀ ਹੈ, ਬਟ ਸਿਕਿਉਰਿਟੀ ਦੇ ਕਰਕੇ ਇੱਥੋਂ ਜਾਣ ਨਹੀਂ ਦੇ ਰਹੇ।
ਤੇ ਕਿੰਨਾ ਵੱਲੋਂ ਗੇਟ ਬੰਦ ਹੋਈ ਹੈ ਸਰ?
ਸਰ, ਕੱਲ ਦੁਪਹਿਰੇ ਤੱਕ ਗੇਟ ਚਾਲੂ ਸੀ। ਕੱਲ ਮੇਰੇ ਖਿਆਲ 150-200 ਯਾਤਰੀ ਜਾ ਕੇ ਆਏ, ਦਰਸ਼ਨ ਕਰਕੇ ਆਏ ਹੈ।
ਹਾਂਜੀ।
ਤੇ ਰਾਤ ਨੂੰ 1:30 ਵਜੇ, 1:44 ਮਿੰਟ ਤੇ ਅਟੈਕ ਹੋਇਆ। ਉਸ ਤੋਂ ਬਾਅਦ ਕਹਿੰਦੇ ਫਿਰ ਬੰਦ ਕਰਤਾ।
ਭਾਰਤ ਸਰਕਾਰ ਵੱਲੋਂ ਕੀਤੇ ਗਏ ਜਾਂ ਉੱਪਰੋਂ?
ਭਾਰਤ ਸਰਕਾਰ ਵੱਲ ਬੰਦ ਹੈ।
ਤੁਹਾਡੀ ਅੱਜ ਕੋਈ ਇਮੀਗ੍ਰੇਸ਼ਨ ਤੇ ਕੋਈ ਗੱਲਬਾਤ ਕਿਸ ਤਰ੍ਹਾਂ?
ਸਰ, ਇਮੀਗ੍ਰੇਸ਼ਨ ਤੋਂ ਪਹਿਲਾਂ BSF ਵਾਲਿਆਂ ਨਾਲ ਗੱਲ ਹੋਈ ਹੈ।
ਹਾਂਜੀ।
ਉਹ ਕਹਿੰਦੇ ਆ ਵੀ ਜੇ ਕੱਲ ਅਟੈਕ ਹੋਇਆ ਤੇ ਅੱਜ ਉੱਥੇ ਸਿਚੁਏਸ਼ਨ ਕੀ ਹੈ, ਕਿਸੇ ਨੂੰ ਪਤਾ ਨਹੀਂ ਹੈ, ਤੇ ਤੁਹਾਡੀ ਸਿਕਿਉਰਿਟੀ ਦੇ ਕਰਕੇ ਸਾਨੂੰ ਜਾਣ ਨਹੀਂ ਦੇ ਰਹੇ।
ਕੀ ਮਹਿਸੂਸ ਕਰ ਰਹੇ ਹੋ ਤੁਸੀਂ ਅੱਜ?
ਤਾਂ ਥੋੜ੍ਹੀ ਮਾਯੂਸੀ ਹੋਈ ਹੈ, ਥੋੜ੍ਹੀ ਨਿਰਾਸ਼ ਹੋਏ ਅਸੀਂ, ਲੇਕਿਨ ਕਹਿੰਦੇ ਨਾ ਜੇ ਭਾਰਤ ਸਰਕਾਰ ਦਾ ਫੈਸਲਾ ਵੀ ਰਾਈਟ ਹੈ, ਜੇ ਜਾਨ ਦਾ ਸਵਾਲ ਹੈ, ਸਿਕਿਉਰਿਟੀ ਦਾ ਸਵਾਲ ਹੈਗਾ ਹੈ, ਤੇ ਉਹਨਾਂ ਦਾ ਡਿਸੀਜਨ ਮੇਰੇ ਵੱਲੋਂ ਰਾਈਟ ਹੀ ਹੈਗਾ ਕਿ ਜੇ ਸਰ ਅੱਜ ਨਹੀਂ ਜਾ ਸਕਦੇ, ਆ ਮਹੀਨੇ ਬਾਅਦ, 2 ਮਹੀਨੇ ਬਾਅਦ ਫਿਰ ਚਲੇ ਜਾਵਾਂਗੇ। ਬਟ
ਕੀ ਕਹਿੰਦੇ ਕਦੋਂ ਤੱਕ?
ਸਰ, ਹੁਣ ਤੇ ਉਹ ਸਿਚੁਏਸ਼ਨ ਤੇ ਹੁਣ ਦੋਵੇਂ ਆਰਮੀਆਂ ਤੇ ਜਾਂ ਤੇ ਫਿਰ ਸਿਆਸਤ ਵਾਲੇ ਜਾਣਦੇ ਆ ਸਰ।
ਕਾਗਜ਼ ਵਗੈਰਾ ਸਹੀ ਹੈ।
ਕੀ ਕਹਿੰਦੇ ਆ?
ਉਹ ਹੀ ਉਹਨਾਂ ਪਰਮਿਸ਼ਨ ਨਹੀਂ ਦਿੱਤੀ ਗਾੜੀ ਜਾਣ ਦੀ। ਹਾਂਜੀ, ਕਹਿੰਦੇ ਪਹਿਲਾਂ ਛੇ ਵੜ ਕੇ ਬਾਅਦ ਚ ਉੱਥੇ ਬਿਠਾ ਲਿਆ ਤੇ ਕੀ ਕਰੋ।
ਤੁਸੀਂ ਇਕੱਲੇ ਹੀ ਕਿ ਹੋਰ ਵੀ ਜਾਂਦੇ?
ਨਹੀਂ ਹੈ, 250 ਬੰਦਾ ਹੋਣਾ।
ਯਾਤਰਾ ਤੇ ਜੇ ਅਸੀਂ ਤੇ ਯਾਤਰਾ ਕਰਨ ਵਾਸਤੇ ਗਏ ਹਾਂ ਸਰ, ਤੇ ਅੱਗੇ ਉਹਨਾਂ ਨੇ ਉੱਥੇ ਮੀਟਿੰਗ ਹਾਲ 'ਚ ਪਾ ਕੇ ਤੇ ਸਾਨੂੰ ਵਾਪਸ ਕਰਤਾ। ਉਹ ਅੱਗੇ ਕੋਈ ਇਨਫਾਰਮੇਸ਼ਨ ਤੋਂ ਉਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ, ਇਜਾਜ਼ਤ ਨਹੀਂ ਮਿਲੀ ਅੱਗੇ ਜਾਣੇ ਕੇ ਲਈ। ਹਾਂਜੀ, ਤੇ ਉਹਦਾ ਕਰਕੇ ਉਹਦੇ ਤੁਸੀਂ ਨਵੇਂ ਸਿਰੇ ਫੇਰ ਅਪਲਾਈ ਕਰੋ ਤੇ ਬਾਅਦ 'ਚ ਤੁਸੀਂ ਯਾਤਰਾ ਕਰ ਸਕਦੇ।
ਤੁਸੀਂ ਇਕੱਲੇ ਹੋ ਕਿ ਹੋਰ ਵੀ ਯਾਤਰੀ ਆ?
ਨਹੀਂ, ਬਹੁਤ ਜ਼ਿਆਦਾ ਯਾਤਰੀ, 200-250 ਬੰਦਾ ਹੋਊਗਾ।
ਸਾਰੇ ਵਾਪਸ ਭੇਜਦੇ?
ਸਾਰੇ ਵਾਪਸ ਭੇਜਤੇ ਆ।
ਤੇ ਗੇਟ ਖੁੱਲ੍ਹਾ ਹੀ ਉੱਧਰ ਦਾ?
ਨਹੀਂ, ਅੱਗੇ ਤਾਂ ਹੀ ਗਏ ਨਹੀਂ, ਸਾਨੂੰ ਤਾਂ ਵੇਟਿੰਗ ਹਾਲ 'ਚੋਂ ਵਾਪਸ ਆ ਗਏ ਅਸੀਂ। ਹਾਂਜੀ।
ਨਹੀਂ, ਕੋਈ ਗੱਲ ਨਹੀਂ ਜੀ ਹੋਈ, ਗੱਲ ਗਾੜੀ ਐਂਟਰੀ ਨਹੀਂ ਹੋਈ।
ਠੀਕ ਹੈ।
ਹਾਂਜੀ।
ਕੀ ਕਹਿੰਦੇ ਆ?
ਮਤਲਬ ਕਹਿੰਦੇ ਮਾਹੌਲ ਖਰਾਬ ਦਾ ਕਾਰਨ ਨਾ ਥੋੜ੍ਹਾ ਜਿਹਾ, ਫਿਰ 2-4 ਦਿਨ ਬਾਅਦ ਜਿੰਨੇ ਜਦੋਂ ਮਾਹੌਲ ਸਹੀ ਹੋਏਗਾ ਫਿਰ ਐਂਟਰੀ ਹੋਏਗੀ। ਉਸ ਤੋਂ ਬਾਅਦ ਅਪਲਾਈ ਕਰ ਸਕਦੇ, ਫਿਰ ਬਿਲਕੁਲ ਫ੍ਰੀ ਕਰ ਸਕਦੇ।